ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਹੋ? ਬਈ ਆਪਾਂ ਕਬੂਤਰਾਂ ਦੇ ਖੁੱਡੇ ਤਿਆਰ ਕਰਵਾਈ ਜਾਂਦੇ, ਤੁਹਾਨੂੰ ਪਤਾ ਹੀ ਆ। ਤੇ ਕੱਲ ਮਿਸਤਰੀਆਂ ਨੇ ਪਿਛਲੀ ਕੰਧ ਕਰਤੀ ਸੀ ਪੂਰੀ, ਤੇ ਹੁਣ ਆ ਕੇ ਲੱਗੇ ਨੇ ਸਵੇਰੇ। ਤਾਂ ਬਾਈਆਂ ਨੇ ਸਵੇਰੇ ਆਉਣ ਸਾਰ ਚੱਕ ਲਏ ਖੰਭੇ। ਤਾਂ ਆਹ ਖੰਭੇ ਰੱਖਾਂਗੇ ਬਈ ਖੁੱਡਿਆਂ ਦੇ ਗੇਟਾਂ ਦੇ ਉੱਤੇ। ਆਹ ਆਪਣੇ ਖੁੱਡੇ ਦਾ ਗੇਟ ਆ ਤੇ ਆਹ ਰੱਖਤਾ ਬਾਈ ਨੇ ਖੰਭਾ। ਤਾਂ ਦੋਨੇ ਗੇਟਾਂ ਦੇ ਉੱਤੇ ਖੰਭੇ ਰੱਖਾਂਗੇ ਬਈ ਆਪਾਂ। ਬਾਕੀ ਵਿੰਡੋਆਂ ਵਾਂਡੋਆਂ ਦੇ ਉੱਤੇ ਵੀ ਰੱਖਾਂਗੇ, ਜਿਹੜੀਆਂ ਵਿੰਡੋਆਂ ਲਾਉਣੀਆਂ ਨੇ ਉਹਨਾਂ ਉੱਤੇ ਵੀ ਖੰਭੇ ਰੱਖਾਂਗੇ। ਤਾਂ ਲਾਤਾ ਬਾਈ ਨੇ ਦੂਜਾ ਖੰਭਾ। ਤਾਂ ਮਿੱਤਰੋ ਇੱਥੋਂ ਦੇਖੋ ਬਈ, ਦੋਨੇ ਗੇਟਾਂ ਦੇ ਉੱਤੇ ਖੰਭੇ ਰੱਖੇ ਗਏ ਤੇ ਆਪਾਂ ਇੱਥੋਂ ਦੇਖੀ ਜਾਂਦੇ ਆ ਵੀ ਕੋਈ ਉੱਚਾ ਨੀਵਾਂ ਤਾਂ ਨਹੀਂ ਹੈਗਾ, ਦੋਨੇ ਸਹੀ ਨੇ। ਲਓ ਬਈ ਹੁਣ ਚੱਲ ਪਿਆ ਆਪਣੀ ਵਿੰਡੋ ਲਾਉਣ ਦਾ ਕੰਮ। ਆਹ ਨੇ ਆਪਣੀਆਂ ਦੋ ਵਿੰਡੋਆਂ ਬਈ, ਤਾਂ ਚੱਕ ਲਈ ਮਿਸਤਰੀ ਨੇ। ਤਾਂ ਇੱਥੇ ਲਵਾਵਾਂਗੇ ਬਈ ਆਪਾਂ ਆਹ ਖੂੰਜੇ 'ਚ ਆਹ ਸ਼ੀਸ਼ੇ ਵਾਲੀ ਵਿੰਡੋ। ਇਹ ਰੋਸ਼ਨਦਾਨ ਆ ਬਈ ਆਪਣਾ। ਤਾਂ ਇੱਕ ਇੱਧਰ ਲੱਗੂਗਾ, ਇੱਕ ਲੱਗੂ ਪਰਲੇ ਪਾਸੇ। ਤਾਂ ਬਹੁਤ ਸੋਹਣੇ ਲੱਗਣਗੇ ਜਦੋਂ ਆਹ ਲਾਗੇ ਹਨਾ। ਤਾਂ ਮਿਸਤਰੀ ਲੇਵਲ ਕਰਦਾ ਬਈ ਹੁਣ ਇਹਨਾਂ ਦਾ, ਤਾਂ ਲੇਵਲ ਕਰਕੇ ਜੜ ਦੂਗਾ। ਉਦੋਂ ਬਾਅਦ ਥੋੜਾ ਇੱਕ ਪਾਸਿਓਂ ਨੀਵਾਂ ਗਾ, ਕਰ ਦੂ ਬਾਈ ਸੈੱਟ ਹੁਣੇ। ਲਓ ਬਈ ਆਹ ਲਾਤੀ ਥੱਲੇ ਟੁਕੜੀ ਜੀ, ਆਹ ਕਰਤਾ ਬਈ ਜਮਾ ਸਿੱਧਾ ਹੋ ਗਿਆ ਹੁਣ, ਸੈੱਟ ਆ ਬਈ ਜਮਾ। ਤਾਂ ਬਈ ਇਹਦੇ ਵਿੱਚ ਦੀ ਹਨਾ ਰੋਸ਼ਨੀ ਵੀ ਪਊਗੀ ਖੁੱਡਿਆਂ ਦੇ ਅੰਦਰ। ਬਾਕੀ ਜੇ ਆਪਾਂ ਨੂੰ ਲੋੜ ਪਈ ਤਾਂ ਅੱਗੇ ਐਡਜਸਟ ਫੈਨ ਲਾ ਲਾਂਗੇ ਆਪਾਂ ਹਨਾ, ਸ਼ੀਸ਼ੇ ਕਢਾ ਕੇ। ਤਾਂ ਦੇਖੋ ਬਈ ਆਹ ਧਰਤੀ ਬਾਲੀ ਬਾਈ ਨੇ ਰੋਸ਼ਨਦਾਨ ਜਮਾ ਸੈੱਟ ਕਰਕੇ, ਤਾਂ ਐਵੇਂ ਲਾਉਣਗੇ ਦੂਜੇ ਪਾਸੇ। ਆ ਖੰਭਿਆਂ ਦੇ ਉੱਤੇ ਲਾਤਾ ਬਈ ਕੀ ਕਰਦਾ, ਦੇਖੋ ਬਈ ਖੰਭਿਆਂ ਦੇ ਉੱਤੇ ਆਉਣਗੇ ਚਾਰ ਪੰਜ ਰਦੇ। ਤੇ ਆ ਆ ਗਿਆ ਬਈ ਆਪਣਾ ਦੂਜਾ ਰੋਸ਼ਨਦਾਨ, ਇਹ ਲੱਗੂ ਦੂਜੇ ਪਾਸੇ ਇਧਰਲੇ ਖੁੱਡੇ ਦੇ ਨਾਲ। ਜਿਵੇਂ ਉਧਰਲਾ ਜਮਾ ਨਾਲ ਲਾਇਆ ਆਪਾਂ ਇਹ ਵਾਲਾ, ਤਾਂ ਐਵੇਂ ਸੇਮ ਉਧਰਲਾ ਲੱਗੂਗਾ। ਫੇਰ ਦੇਖਿਓ ਬਈ ਕਿੰਨਾ ਘੈਂਟ ਲੱਗੂ। ਆ ਚੱਕ ਲਿਆ ਬਾਈ ਨੇ। ਲਓ ਬਈ ਇੱਥੇ ਜੜਨਗੇ ਇਹਨੂੰ, ਇਹ ਇੱਥੇ। ਤਾਂ ਬਈ ਦੋਨੇ ਖੂੰਜਿਆਂ ਦੇ ਵਿੱਚ ਰੋਸ਼ਨਦਾਨ ਹੋ ਗਏ। ਤਾਂ ਇੱਥੇ ਕਰੂ ਬਾਈ ਇਹਨੂੰ ਫਿਕਸ। ਲੈ ਵੀ ਕੰਮ ਲੋਟ ਆ ਜਮਾ, ਆ ਤਾਂ ਸਿੱਧਾ ਬਈ। ਬਾਕੀ ਮਿਸਤਰੀ ਖੜਾ ਕੇ ਹਨਾ ਫੇਰ ਦੇਖੂਗਾ ਲੇਵਲ। ਲਓ ਬਈ ਇੱਧਰ ਚਲਾਤਾ ਦੂਜੇ ਰਦੇ ਦਾ ਕੰਮ ਰੋਸ਼ਨਦਾਨ ਦੇ ਨਾਲ। ਲਓ ਬਈ ਤਾਂ ਮਿੱਤਰੋ ਖਿੱਚੀ ਆਉਂਦੇ ਨੇ ਬਾਈ ਕੰਮ ਨੂੰ, ਫਟਾਫਟ ਲਾਈ ਜਾਂਦੇ ਨੇ ਰਦੇ। ਤੇ ਆਹ ਕਰਤਾ ਰੋਸ਼ਨਦਾਨ ਸੈੱਟ। ਰੋਸ਼ਨਦਾਨਾਂ ਦੇ ਨਾਲ ਤਿੰਨ ਤਿੰਨ ਰਦੇ ਲਾਤੇ ਬਾਈ ਨੇ। ਲਓ ਬਈ ਦੇਖੋ ਇੱਥੋਂ ਦੇਖੋ, ਆਹ ਪਹੁੰਚ ਗਿਆ ਚੌਥੇ ਰਦੇ ਦਾ ਕੰਮ। ਤਾਂ ਬਈ ਤਿੰਨ ਰਦੇ ਕੰਪਲੀਟ ਹੋ ਗਏ।
ਆ ਚੱਲ ਪਿਆ ਬਈ ਅਗਲਾ। ਇਹਦੇ ਉੱਤੇ ਆਉਣਗੇ ਤਿੰਨ ਚਾਰ ਅਦੇ ਹੋਰ ਆਉਣਗੇ ਬਈ ਇਹਦੇ ਉੱਤੇ ਰੋਸ਼ਨਦਾਨ ਤੋਂ ਬਾਅਦ। ਦੇਖੋ ਬਈ, ਆ ਮਿਸਤਰੀ ਹਨਾ ਬਿਰਲਾਂ ਭਰੀ ਜਾਂਦਾ ਹੈਗਾ, ਜਿੱਥੇ ਜਿੱਥੇ ਬਿਰਲਾਂ ਨੇ ਸੀਮੈਂਟ ਭਰੀ ਜਾਂਦਾ ਬਈ, ਦੱਬੀ ਆਉਂਦਾ ਕੰਮ ਨੂੰ। ਇੱਥੋਂ ਦੇਖੋ ਬਈ ਕਿਵੇਂ ਲੱਗਦੇ ਨੇ ਦੋਨੇ ਰੋਸ਼ਨਦਾਨ ਆਪਣੇ। ਆਹ ਚਲਾਤਾ ਬਾਈ ਨੇ ਉਤਲੇ ਰਦੇ ਦਾ ਕੰਮ, ਰੋਸ਼ਨਦਾਨਾਂ ਦੇ ਬਰਾਬਰ ਆ ਗਏ ਬਈ ਰਦੇ। ਦੇਖੋ, ਇੱਕ ਦੋ ਤਿੰਨ ਚਾਰ, ਪੰਜਵਾਂ ਰਦਾ ਚੱਲ ਰਿਹਾ ਬਈ ਹੁਣ ਤਾਂ। ਬਾਕੀ ਬਈ ਅੰਦਰੋਂ ਦੇਖ ਲਓ, ਅੰਦਰੋਂ ਆਹ ਕੰਧਾਂ ਪੂਰੀਆਂ ਹੋ ਰਹੀਆਂ ਨੇ, ਪਿਛਲੀ ਕੰਧ ਸਾਈਡ ਵਾਲੀ ਤੇ ਆਹ ਕੰਧ ਉਵੇਂ ਪਈ ਆ ਹਲੇ, ਆਹ ਨਹੀਂ ਛੇੜੀ, ਇਹ ਇਦੂੰ ਬਾਅਦ ਕਰੂ ਮਿਸਤਰੀ। ਤਾਂ ਚੱਲ ਪਿਆ ਬਈ ਰੋਸ਼ਨਦਾਨ ਦਾ ਉਤਲਾ ਰਦਾ, ਲਗਭਗ ਹੋ ਹੀ ਗਿਆ ਪੂਰਾ। ਆ ਚੱਕ ਬਈ, ਆ ਲਾਤਾ ਟੋਰੜਾ ਵਿੱਚ, ਕਰਤਾ ਕੰਮ ਫਿਕਸ। ਲਓ ਬਈ ਮਿੱਤਰੋ, ਦੇਖੋ ਫਿਰ ਲੰਚ ਟਾਈਮ ਹੋ ਗਿਆ ਤੇ ਲੰਚ ਟਾਈਮ ਤੱਕ ਬਾਈਆਂ ਨੇ ਇੰਨਾ ਕੰਮ ਨਿਬੇੜਤਾ ਤੇ ਪਿਛਲੀਆਂ ਕੰਧਾਂ ਹੋ ਗਈਆਂ। ਤੇ ਮੂਹਰੇ ਦੇਖੋ ਬਈ, ਤੇ ਮੂਹਰੇ ਤਾਂ ਦੇਖੋ ਜਮਾ ਉੱਤੇ ਹੋ ਗਿਆ, ਉੱਤੋਂ ਤੱਕ ਹੋ ਗਿਆ ਲੇਵਲ ਸਾਰਾ। ਹੁਣ ਇੱਥੇ ਦੋ ਗਾਡਰ ਪੈਣਗੇ, ਜਿਹੜੇ ਆ ਖੁੱਡੇ ਛੱਡੇ ਹੋਏ ਆ ਦੋ ਉੱਤੇ ਛੋਟੇ ਛੋਟੇ, ਇਹਨਾਂ 'ਚ ਗਾਡਰ ਪੈਣਗੇ, ਫਿਰ ਬਾਲੀਆਂ ਪਾਵਾਂਗੇ, ਫਿਰ ਟਾਈਲਾਂ ਦੀ ਛੱਤ ਪਾਵਾਂਗੇ। ਤੇ ਆ ਰੋਸ਼ਨਦਾਨ ਹਨਾ ਦੋਨੇ ਪਾਸੇ ਲੱਗ ਗਏ, ਇਧਰੋਂ ਕੰਮ ਵਧੀਆ ਹੋ ਗਿਆ। ਉਸ ਤੋਂ ਬਾਅਦ ਜਿਹੜੀ ਆਪਣੀ ਹੁਣ ਆਹ ਕੰਧ ਰਹਿ ਗਈ, ਇਹਦੇ ਵਿੱਚ ਆਪਾਂ ਜਿਵੇਂ ਉਹ ਜਾਲੀਆਂ ਲਾਈਆਂ ਨੇ ਤਾਂ ਬਈ ਹਨਾ ਖੜਵੀਆਂ ਜਾਲੀਆਂ ਲਾਵਾਂਗੇ, ਇੱਕ ਜਾਲੀ ਲਾ ਕੇ ਉਹਦੇ ਉੱਤੇ ਇੱਕ ਹੋਰ, ਤੇ ਫਿਰ ਦੋ ਇੱਟਾਂ ਦਾ ਗੈਪ ਛੱਡ ਕੇ ਫਿਰ ਇੱਕ ਜਾਲੀ ਤੇ ਉਹਦੇ ਉੱਤੇ ਇੱਕ ਹੋਰ ਜਾਲੀ। ਤਾਂ ਦੋ ਜਾਲੀਆਂ, ਚਾਰ ਜਾਲੀਆਂ ਇੱਥੇ ਲੱਗਣਗੀਆਂ ਤੇ ਚਾਰ ਹੀ ਲੱਗਣਗੀਆਂ ਵਿਚਾਲੜੀ ਕੰਧ ਤੇ, ਜਿਹੜੀ ਵਿਚਾਲੇ ਕੰਧ ਆਊ। ਤੇ ਬਾਕੀ ਇਧਰੋਂ ਦੇਖੋ ਬਈ ਵਿਊ ਸਾਰਾ ਐਸ ਲੋਟ ਲੱਗਦਾ ਹੈਗਾ ਅੰਦਰੋਂ। ਤੇ ਉਧਰ ਆਪਾਂ ਪੈਪਾਂ ਪਾਈ ਰੱਖੀਆਂ ਨੇ ਹਨਾ, ਤਾਂ ਇਧਰੋਂ ਵੀ ਬਹੁਤ ਜ਼ਿਆਦਾ ਸੋਹਣਾ ਲੱਗੂ ਬਈ ਜਦੋਂ ਇੱਧਰ ਹਨਾ ਚਾਰ ਚਾਰ ਜਾਲੀਆਂ ਲੱਗੀਆਂ, ਨਾਲੇ ਤਾਂ ਹਵਾਦਾਰ ਬਣ ਜੂ, ਨਾਲੇ ਸੋਹਣਾ ਲੱਗੂਗਾ। ਤੇ ਇੱਧਰ ਦੇਖੋ ਬਾਈਆਂ ਨੇ ਆਹ ਡਿਜ਼ਾਈਨ ਮਾਰ ਰੱਖੇ ਨੇ, ਤੇ ਜਿਵੇਂ ਜਿਵੇਂ ਕੰਧ ਉੱਤੇ ਜਾਊਗੀ ਆਹ ਡਿਜ਼ਾਈਨ ਹੋਰ ਮਾਰ ਦੇਣਗੇ। ਉਦੋਂ ਬਾਅਦ ਦਿਖਾਵਾਂਗੇ ਬਈ ਤੁਹਾਨੂੰ, ਬਹੁਤ ਘੈਂਟ ਲੱਗੂਗਾ। ਤੇ ਜਦੋਂ ਆਪਾਂ ਰੰਗ ਕਰਤਾ ਉਦੋਂ ਤਾਂ ਬਾਟੀ ਨਿਕਲ ਆਣਗੇ ਸਾਰੇ। ਤਾਂ ਮਿੱਤਰੋ, ਹੁਣ ਤਾਂ ਹੋ ਰਿਹਾ ਲੰਚ ਟਾਈਮ ਤੇ ਆਪਾਂ ਦੇਖਾਂਗੇ ਬਾਅਦ ਚੋਂ ਹਨਾ ਕਿੰਨਾ ਕੁ ਖਿੱਚਤਾ ਕੰਮ। ਬਾਕੀ ਬਈ ਇੱਧਰ ਆਹ ਬਾਲੀਆਂ ਵੀ ਕੱਢ ਰੱਖੀਆਂ ਨੇ, ਚਾਰ ਫੁੱਟ ਵਾਲੀਆਂ ਅੱਡ ਕੱਢਤੀਆਂ ਤੇ ਜਿਹੜੀਆਂ ਇੱਕ ਥੋੜੀਆਂ ਜਿਹੀਆਂ ਛੋਟੀਆਂ ਪੈਣਗੀਆਂ ਉਹ ਅੱਡ ਨੇ। ਤੇ ਆਹ ਆਪਣੀਆਂ ਦੂਜੀਆਂ ਜਾਲੀਆਂ ਪਈਆਂ ਨੇ ਜਿਹੜੀਆਂ ਆਪਾਂ ਲਾਉਣੀਆਂ ਨੇ ਕੰਧ ਦੇ ਵਿੱਚ, ਆਹ ਜਾਲੀਆਂ। ਤੇ ਪਹਿਲਾਂ ਸਲਾਹ ਸੀ ਵੀ ਆਹ ਜਾਲੀ ਲਾ ਦਈਏ, ਤੇ ਫਿਰ ਵਿੱਚ ਦੀ ਸਲਾਹ ਹੋਈ ਸੀ ਵੀ ਜਿਹੜਾ ਜੰਗਲਾ ਪਿਆ ਗਾ ਆਹ ਲਾ ਦਈਏ। ਇਹ ਆਹ ਪਿਆ, ਇਹਦੀ ਵੀ ਗੱਲ ਨਹੀਂ ਬਣਨੀ ਬਈ, ਜਾਲੀਆਂ ਬਹੁਤ ਘੈਂਟ ਲੱਗਣਗੀਆਂ। ਤੇ ਆਹ ਰੋਸ਼ਨਦਾਨ, ਇਹਦੇ ਅੰਦਰੋਂ ਆਪਾਂ ਸ਼ੀਸ਼ੇ ਕੱਢ ਦਾਂਗੇ ਤੇ ਉਰੇ ਐਡਜਸਟ ਫੈਨ ਲਵਾ ਦਾਂਗੇ ਤੇ ਕੱਲੀ ਜਾਲੀ ਲਵਾ ਕੇ। ਬਾਕੀ ਜਦੋਂ ਤੱਕ ਖੁੱਡੇ ਠੰਡੇ ਨੇ, ਲੋੜ ਨਹੀਂ, ਉਦੋਂ ਤੱਕ ਆਪਾਂ ਸ਼ੀਸ਼ੇ ਰੱਖਾਂਗੇ। ਇੱਧਰ ਮਿੱਤਰੋ ਮਿੱਟੀ ਦੀ ਟਰਾਲੀ ਵੀ ਪਹੁੰਚ ਗਈ ਬਈ, ਤੇ ਆਪਣੇ ਖੁੱਡੇ ਦੀ ਛੱਤ ਪਊਗੀ, ਉਹਦੇ ਵਿੱਚ ਪਾਵਾਂਗੇ ਮਿੱਟੀ, ਉੱਤੇ ਪਾਵਾਂਗੇ ਛੱਤ ਦੇ।
ਚਲੋ ਆ ਜਾਓ ਬਈ, ਆਪਾਂ ਮਾਸਟਰ ਕੇਜ ਦੇ ਅੰਦਰ ਚੱਲਦੇ ਆਂ ਤੇ ਇਹਨਾਂ ਦਾ ਪਾਣੀ ਬਦਲਿਆ ਆਈਏ। ਬਈ ਹੁਣ ਕਬੂਤਰੀਆਂ ਕਰਕੇ ਨਾ ਪਾਣੀ ਜਲਦੀ ਘਟ ਜਾਂਦਾ ਹੈਗਾ। ਪਹਿਲਾਂ ਤਾਂ ਪਾਣੀ ਹਨਾ ਉੱਤੋਂ ਤੱਕ ਪਿਆ ਰਹਿੰਦਾ ਸੀ, ਤਾਂ ਹੁਣ ਦੇਖੋ ਕਿੰਨੀਆਂ ਕਬੂਤਰੀਆਂ ਨੇ ਆਪਣੇ ਮਾਸਟਰ ਕੇਜ ਦੇ ਅੰਦਰ, ਤਾਂ ਪਾਣੀ ਸ਼ਾਮ ਤੱਕ ਹੀ ਥੱਲੇ ਕਰ ਦਿੰਦੀਆਂ ਨੇ। ਬਾਕੀ ਪਹਿਲੇ ਦਿਨ ਇਹ ਇੱਕ ਦੋ ਦਿਨ ਇਹ ਲੜੀਆਂ ਤੋਤਿਆਂ ਨਾਲ, ਹੁਣ ਜਮਾਂ ਟਿਕ ਕੇ ਬੈਠੀਆਂ ਨੇ, ਕਿਸੇ ਨੂੰ ਕੁਝ ਨਹੀਂ ਕਹਿੰਦੀਆਂ, ਤਾਂ ਲੋਟ ਆ ਕੰਮ। ਤੇ ਆ ਇੱਧਰ ਆਪਾਂ ਡੱਬਾ ਲਾਇਆ ਕੋਕਟੇਲਾਂ ਵਾਸਤੇ, ਤਾਂ ਇੱਧਰੋਂ ਤਾਂ ਕੰਮ ਠੀਕ ਹੋ ਗਿਆ। ਉਹ ਬੈਠੇ ਆਪਣੇ ਕੋਕਟੇਲ। ਆ ਲਓ ਵੀ ਤਾਜ਼ਾ ਤਾਜ਼ਾ ਪਾਣੀ ਤੁਹਾਡਾ, ਆਇਓ ਭੱਜਿਓ ਭੱਜਿਓ ਭੱਜਿਓ, ਚੱਕੋ ਵੀ ਉੱਤੋਂ ਤੱਕ ਡੱਕਤਾ ਆਪਾਂ, ਤਿਆਰ ਰੱਖ ਦਿੰਨੇ ਆ ਫੱਟੀ। ਲਓ ਜੀ ਕੰਮ ਲੋਟ ਆ। ਬਾਕੀ ਰਹੀ ਗੱਲ ਬਈ ਇਹਦੀ ਸਫਾਈ ਦੀ, ਜਦੋਂ ਰਾਜੂ ਦਾ ਟਾਈਮ ਲੱਗਿਆ ਆਪਾਂ ਉਹਨੂੰ ਕਹਿ ਦਾਂਗੇ ਇਹਦੇ ਅੰਦਰ ਬੌਕਰ ਮਾਰ ਦੂ, ਸਾਰਾ ਸਾਫ਼ ਕਰ ਦੂਗਾ। ਤੇ ਵੀਰੇ ਇੱਧਰ ਦੇਖੋ, ਇੱਧਰ ਨੇ ਆਪਣੇ ਲੈਲਾ ਮਜਨੂੰ ਛੋਟੀਆਂ ਡਕਸ। ਤੇ ਵੀਰੇ ਮੈਂ ਤੁਹਾਨੂੰ ਇੱਕ ਸਟੋਰੀ ਦੱਸਦਾ ਇਹਨਾਂ ਦੀ। ਬਾਹਰ ਚੱਲਦੇ ਆਪਾਂ, ਬਾਹਰ ਮੁਰਗੀ ਖੜੀ ਹੈਗੀ, ਆਹ ਖੜੀ ਆ ਮੁਰਗੀ। ਤੇ ਵੀਰੇ ਜਿਹੜੀ ਆ ਮੁਰਗੀ ਆ ਹਨਾ, ਤਾਂ ਇਹ ਜਦੋਂ ਡਕਸ ਨਵੀਆਂ ਨਵੀਆਂ ਆਈਆਂ ਸੀ ਹਨਾ, ਤਾਂ ਨਵੀਆਂ ਹਫਤਾ ਦਸ ਦਿਨ ਨਾ ਇਹਦੇ ਪਿੱਛੇ ਪਈਆਂ ਰਹੀਆਂ, ਇਹਦੇ ਵਾਲ ਪੱਟ ਦਿੰਦੀਆਂ ਸੀ ਹਨਾ। ਸਭ ਤੋਂ ਜ਼ਿਆਦਾ ਆ ਵੱਡੀ ਡੱਕ ਇਹਦੇ ਵਾਲ ਪੱਟਦੀ ਸੀਗੀ, ਹੁਣ ਤੱਕ ਪੱਟਦੀ ਰਹੀ ਆ ਬਈ, ਹੁਣ ਹਟੀਆਂ ਨੇ ਹਨਾ। ਤਾਂ ਇਹੋ ਜਿਹਾ ਪਤਾ ਨਹੀਂ ਕੀ ਹੋਇਆ ਬਈ, ਨਾਲੇ ਤਾਂ ਇਹਨੂੰ ਤੰਗ ਕਰਦੀਆਂ ਸੀ, ਨਾਲੇ ਇਹ ਮੁਰਗੀ ਇਹਨਾਂ ਬਿਨਾਂ ਰਹਿ ਨਹੀਂ ਸਕਦੀ। ਇਹ ਆਪਦੇ ਮੁਰਗੇ ਮੁਰਗੀਆਂ 'ਚ ਜਮਾ ਨਹੀਂ ਜਾਂਦੀ, ਇਹਨਾਂ ਦੇ ਗੇਟ ਦੇ ਕੋਲੇ ਖੜੀ ਰਹਿੰਦੀ ਆ ਵੀ ਮੈਂ ਕਦੋਂ ਅੰਦਰ ਜਾਵਾਂ ਇਹਨਾਂ ਕੋਲੇ। ਬਾਕੀ ਤੁਸੀਂ ਇਹਦੇ ਲੱਛਣ ਦੇਖ ਹੀ ਰਹੇ ਹੋ ਕਿਵੇਂ ਗੇੜੇ ਕੱਢੀ ਜਾਂਦੀ ਆ ਅੰਦਰ ਜਾਣ ਵਾਸਤੇ। ਤਾਂ ਮਾੜਾ ਜਿਹਾ ਮੈਂ ਗੇਟ ਖੋਲਦਾ ਉਹਦੀ ਟੱਪ ਜੂ ਅੰਦਰ। ਤਾਂ ਪਤਾ ਨਹੀਂ ਕੀ ਚੱਕਰ ਆ ਯਾਰ ਇਹਨੂੰ ਕੀ ਨਾ। ਆਜੋ ਆਪਾਂ ਛੱਡ ਕੇ ਦੇਖਦੇ ਆਂਗੇ, ਭੱਜ ਕੇ ਜਾਊਗੀ। ਇਹ ਆ ਵੜ ਗਈ ਬਈ, ਦੇਖੋ ਲੈ, ਇਹਨਾਂ ਕੋਲੇ ਜਾ ਕੇ ਇਹਦਾ ਜੀ ਲੱਗਦਾਗਾ, ਨਾਲੇ ਇਹਨੂੰ ਇਹ ਤੰਗ ਕਰਦੀਆਂ ਸੀ। ਚਲੋ ਆਜੋ ਬਈ, ਹੁਣ ਆਪਾਂ ਕਰਦੇ ਆ ਨਵੇਂ ਭਾਂਡਿਆਂ ਦਾ ਮਹੂਰਤ। ਸਤਨਾਮ ਵਾਹਿਗੁਰੂ। ਲੋ ਬਈ ਇੱਕ ਵੱਡੀ ਮਟਕੀ ਲਾਤੀ ਆਪਾਂ ਇੱਥੇ। ਇੱਥੇ ਬਈ ਜਿੰਨੇ ਵੀ ਆਪਣੇ ਜਾਨਵਰ ਬਾਹਰ ਰਹਿੰਦੇ ਨੇ, ਮੁਰਗੇ ਮੁਰਗੀਆਂ ਬੱਕਤਾਂ, ਸਾਰੇ ਇਹਦੇ ਚੋਂ ਪਾਣੀ ਪੀ ਲਿਆ ਕਰਨਗੇ ਆ ਕੇ। ਪਹਿਲਾਂ ਬਈ ਆਪਾਂ ਇੱਥੇ ਕੂੰਡਾ ਰੱਖਿਆ ਸੀ, ਤਾਂ ਕੂੰਡੇ ਦੇ ਵਿੱਚ ਪਾਣੀ ਗਰਮ ਹੋ ਜਾਂਦਾ ਸੀ ਤੇ ਨਾਲੇ ਖਰਾਬ, ਹੁਣ ਠੰਡਾ ਰਹੂਗਾ। ਇੱਧਰ ਨੇ ਆਪਣੇ ਬੱਚੇ, ਆਜੋ ਫਿਰ ਰੱਖੀਏ ਇਹਨਾਂ ਨੂੰ। ਆ ਲੋ ਵੀ ਤੁਹਾਡਾ ਆ ਗਿਆ ਨਵਾਂ ਭਾਂਡਾ, ਆਜੋ ਫਿਰ ਕਰੋ ਮਹੂਰਤ ਇਹਦਾ। ਇਹ ਕਰੋ ਮਹੂਰਤ। ਪੀਲਾ ਪੀਲਾ ਪੀਲਾ। ਇੱਕ ਤਾਂ ਬਈ ਇਹਦੇ ਉੱਤੇ ਕਵਰ ਲੱਗਿਆ ਨਾ ਜਿਹੜਾ ਆਹ ਕੰਨ ਆ, ਇਹਦੇ ਕਰਕੇ ਇਹਨਾਂ ਨੂੰ ਥੋੜੀ ਕਨਫਿਊਜ਼ਨ ਹੋ ਰਹੀ ਆ। ਇਹ ਚੱਕੋ ਬਈ, ਉਹ ਪੈ ਗਿਆ ਇੱਕ ਦਾ ਮੂੰਹ ਤਾਂ ਵਿੱਚ। ਓਏ ਇੱਥੋਂ ਨਹੀਂ ਪੀਤਾ ਜਾਂਦਾ। ਉਹ ਚਲੋ ਬਈ, ਇਹਨੇ ਵੀ ਕਰਤਾ ਮਹੂਰਤ ਗੁੜ ਰੰਗੀ ਨੇ। ਆ ਲੋ ਵੀ ਫੈਂਸੀ ਕਬੂਤਰੋ, ਆ ਗਿਆ ਤੁਹਾਡਾ ਨਵਾਂ ਭਾਂਡਾ ਪਾਣੀ ਵਾਲਾ। ਆਜੋ ਫਿਰ ਪੀਓ ਤੇ ਕਰੋ ਮਹੂਰਤ ਇਹਦਾ।
ਇਹ ਆ ਚੱਕੂ ਫੱਟੇ, ਇਹਨਾਂ ਨੂੰ ਪਛਾਣ ਹੀ ਨਹੀਂ ਆਈ ਜਾਂਦੀ। ਇਹ ਉਹ ਲੈ ਹੋ ਗਿਆ ਮੂਹਰਤ, ਚੱਕੋ ਬਈ। ਉਹਨੇ ਪੀ ਲਿਆ, ਹੁਣ ਸਾਰੇ ਪੀ ਲੈਣਗੇ ਇੱਥੋਂ ਦੇਖ ਕੇ ਇਹਨੂੰ। ਹੁਣ ਤਾਂ ਵੀ ਪੀ ਲੂ। ਆ ਲੋ, ਆ ਇਹਨੇ ਵੀ ਪੀ ਲਿਆ। ਤਾਂ ਚਲੋ ਬਈ, ਆਹ ਫੈਂਸੀ ਵਾਲੇ ਖੁੱਡੇ ਦਾ ਕੰਮ ਓਕੇ ਹੋ ਗਿਆ। ਭਾਂਡਾ ਰੱਖਤਾ ਆਪਾਂ ਨਵਾਂ ਪਾਣੀ ਦਾ। ਆਜੋ ਫਿਰ ਚੱਲੀਏ। ਚਲੋ ਬਈ, ਕਰਦੇ ਆ ਬੰਦ। ਇੱਕ ਕੁੱਜਾ ਰੱਖਾਂਗੇ ਬਈ ਆਪਾਂ ਇਹਨਾਂ ਨੂੰ, ਆ ਜੋੜੀਆਂ ਨੂੰ। ਆ ਜਾਓ ਬਈ, ਜਿਹੜਾ ਇਹਦਾ ਵੱਡਾ ਪਾਸਾ ਹਨਾ, ਆਹ ਵੱਡਾ ਮੂੰਹ ਆਪਾਂ ਇੱਧਰ ਕਰ ਦਿੰਨੇ ਆ। ਲਓ ਜੀ, ਆਹ ਕੁੱਜਾ ਵੀ ਕਰਤਾ ਸੈੱਟ। ਲਓ ਬਈ, ਇਹਨਾਂ ਦਾ ਵੀ ਹੋ ਗਿਆ ਕੰਮ। ਆਜੋ ਫਿਰ ਕਰੀਏ ਬੰਦ। ਆਹ ਕੁੱਜਾ ਰੱਖਾਂਗੇ ਬਈ ਆਪਾਂ ਇੱਧਰ, ਇੱਕ ਇਹਨਾਂ ਨੂੰ ਰੱਖਾਂਗੇ ਆਹ ਜੋੜੀਆਂ ਨੂੰ। ਸਾਰੇ ਕਬੂਤਰਾਂ ਨੂੰ ਕੁੱਜੇ ਜ਼ਰੂਰੀ ਨੇ ਬਈ, ਨਹੀਂ ਬਿੱਠਾਂ ਕਰ ਲੈਂਦੇ ਨੇ ਅੰਦਰ। ਲਓ ਜੀ, ਇਹਨਾਂ ਦਾ ਵੀ ਕੰਮ ਲੋਟ ਹੋ ਗਿਆ। ਤੇ ਵੀਰੇ ਇਹਨਾਂ ਨੂੰ ਆਪਾਂ ਜਲਦੀ ਨਵੇਂ ਖੁੱਡਿਆਂ ਦੇ ਅੰਦਰ ਸ਼ਿਫਟ ਕਰਾਂਗੇ, ਜਿਵੇਂ ਉਹ ਗੋਲਾ ਬੱਚਾ ਹੋ ਗਿਆ, ਆਹ ਹੋ ਗਿਆ, ਸਾਰਿਆਂ ਨੂੰ ਛਾਤਰੀਆਂ ਤੇ ਬਿਠਾਵਾਂਗੇ, ਉੱਤੇ ਕੋਠੀ ਤੇ ਗਜਾਵਾਂਗੇ ਇਹਨਾਂ ਨੂੰ, ਥੱਲੇ ਨਹੀਂ ਗਜਾਉਂਦੇ। ਬਸ ਹੁਣ ਆਪਾਂ ਇਹਨਾਂ ਨੂੰ ਖੁੱਲੇ ਬਿਠਾਉਣ ਲੱਗ ਜਾਂਗੇ ਛਾਤਰੀ ਤੇ, ਤੇ ਫਿਰ ਕੋਠੇ ਤੋਂ ਹੀ ਡਾਵਾਂਗੇ। ਲਓ ਬਈ, ਇਧਰੋਂ ਵੀ ਕੰਮ ਡਨ ਆ। ਲਓ ਬਈ ਮਿੱਤਰੋ, ਆਪਾਂ ਆ ਗਏ ਕੋਠੀ ਤੇ। ਤੇ ਦੇਖੋ ਬਈ, ਬਾਈ ਆ ਗਏ ਲੰਚ ਟਾਈਮ ਤੋਂ ਬਾਅਦ ਲਾਗੇ ਆ ਕੇ, ਤੇ ਬਈ ਕੰਧ ਇੰਨੀ ਖਿੱਚਤੀ ਵਿਚਾਲੜੀ, ਤਾਂ ਵਿਚਾਲੜੀ ਕੰਧ ਆ ਕੰਧ ਦੇ ਬਰਾਬਰ ਕਰਨਗੇ, ਫਿਰ ਉੱਤੇ ਲਾਉਣਗੇ ਜਾਲੀਆਂ। ਬਸ ਆ ਦੋ ਕੰਧਾਂ ਰਹਿ ਗਈਆਂ ਬਈ ਵਿਚਾਲੜੀਆਂ, ਬਾਕੀ ਤਿੰਨੇ ਹੋ ਰਹੀਆਂ ਨੇ। ਵਿਚਾਲੜੀ ਕੰਧ ਦਾ ਬਈ ਆਖਰੀ ਰਦਾ ਪੂਰਾ ਹੋ ਗਿਆ ਤੇ ਇਹਦੇ ਉੱਤੇ ਰੱਖਣਗੇ ਹੁਣ ਜਾਲੀਆਂ ਦੋਨੇ ਕੰਧਾਂ ਤੇ। ਇੱਧਰ ਚਲਾਤੀ ਬਈ ਮਸ਼ੀਨ, ਇੱਟਾਂ ਚੜਾਉਣ ਲੱਗ ਗਏ। ਤਾਂ ਬਈ ਜਿਹੜੀਆਂ ਪਹਿਲਾਂ ਇੱਟਾਂ ਚੜਾਈਆਂ ਸੀ ਉਹ ਲੱਗ ਗਈਆਂ, ਤਾਂ ਹੁਣ ਹੋਰ ਇੱਟਾਂ ਚੜਾਈ ਜਾਂਦਾ ਮਿਸਤਰੀ। ਤੇ ਬਈ ਕੁਛ ਤਾਂ ਟਾਈਮ ਹਨਾ ਇੱਟਾਂ ਚੜਾਉਣ 'ਚ ਬਹੁਤ ਖਰਾਬ ਹੁੰਦਾਗਾ, ਕਿਉਂਕਿ ਮਿਸਤਰੀ ਇਕੱਲਾ ਗਾ, ਇੱਟਾਂ ਵੀ ਆਹੀ ਚੜਾਉਂਦਾਗਾ ਤੇ ਬਈ ਹਨਾ ਚਣਾਈ ਵੀ ਆਹ ਕਰਦਾਗਾ। ਲਓ ਬਈ ਦੇਖੋ ਫਿਰ, ਆਹ ਧਰਤੀ ਜਾਲੀ ਮਿਸਤਰੀ ਨੇ। ਤਾਂ ਵੀਰੇ ਇੱਥੇ ਲੱਗੂ ਜਾਲੀ ਇੱਕ, ਤੇ ਉਸ ਤੋਂ ਬਾਅਦ ਦੇਵਾਂਗੇ ਵਿਚਾਲੇ ਗੈਪ। ਤਾਂ ਵੀਰੇ ਬਾਈ ਨੇ ਲੇਵਲ ਕਰਕੇ ਤੇ ਲੱਗ ਗਿਆ ਸੀਮੈਂਟ ਲਾਉਣ, ਤੇ ਬਈ ਗੈਪ ਦੇ ਕੇ ਇੱਕ ਜਾਲੀ ਹੋਰ ਲੱਗੂ, ਤਾਂ ਫਿਰ ਇਹਦੇ ਉੱਤੇ ਇੱਕ ਇੱਕ ਜਾਲੀ ਹੋਰ ਆਊਗੀ। ਤਾਂ ਦੋਨੇ ਕੰਧਾਂ ਦੇ ਵਿੱਚ ਚਾਰ ਚਾਰ ਜਾਲੀਆਂ ਲਵਾਵਾਂਗੇ ਆਪਾਂ। ਬਾਕੀ ਬਈ ਜਿਵੇਂ ਜਿਵੇਂ ਲੱਗਦੀਆਂ ਨੇ ਦੇਖੀ ਚੱਲਿਓ, ਬਹੁਤ ਘੈਂਟ ਲੱਗਣਗੀਆਂ, ਬਹੁਤ ਰੋਹਬ ਪਊਗਾ। ਤੇ ਬਈ ਇਹ ਜਾਲੀਆਂ ਦੀ ਸ਼ੇਪ ਆਪਾਂ ਹਨਾ ਜਾਣ ਕੇ ਲਈਏ ਇਸ ਲੋਟ ਵੀ, ਤਾਂ ਕਿ ਕੱਲ ਨੂੰ ਮੀਂਹ ਮੂੰਹ ਆਵੇ ਜਿੰਨਾ ਮਰਜੀ ਤਾਂ ਵੀਰੇ ਇਹਦੇ ਅੰਦਰ ਪਾਣੀ ਨਾ ਜਾਵੇ। ਤਾਂ ਜਿਹੜੀ ਇਹਦੀ ਸ਼ੇਪ ਹੈ ਇਹਦੇ ਅੰਦਰ ਪਾਣੀ ਨਹੀਂ ਜਾਂਦਾ ਬਈ। ਆਹ ਆ ਗਈ ਬਈ ਆਪਣੀ ਦੂਜੀ ਜਾਲੀ, ਇਹਨੂੰ ਰੱਖਣਗੇ ਇੱਧਰ ਬਈ। ਦੇਖੋ ਬਾਕੀ ਦਿਖਾਉਂਦੇ ਆ ਬਈ ਪਿੱਛੇ ਕਰਕੇ ਤੁਹਾਨੂੰ। ਤਾਂ ਕਰਤੀ ਸੈੱਟ। ਇੱਥੋਂ ਦੇਖੋ ਬਈ, ਇੰਨਾ ਗੈਪ ਦਿੱਤਾ ਬਈ ਆਪਾਂ, ਦੇਖੋ ਢਾਈ ਇੱਟਾਂ ਦਾ ਗੈਪ ਦਿੱਤਾ, ਦੋ ਇੱਟਾਂ ਦਾ ਢਾਈ ਦਾ ਗੈਪ ਦਿੱਤਾਗਾ। ਤਾਂ ਇਹਦੇ ਉੱਤੇ ਇੱਕ ਇੱਕ ਜਾਲੀ ਹੋਰ ਆਊਗੀ। ਇਹ ਚੱਕ ਬਈ। ਤਾਂ ਦੇਖੋ ਮਿੱਤਰੋ, ਦੋ ਇੱਟਾਂ ਲਾਤੀਆਂ ਤੇ ਅੱਧੀ ਇੱਟ ਆਹ ਲਾਤੀ। ਜਾਲੀਆਂ ਲਾ ਕੇ ਮਿਸਤਰੀ ਨੇ ਲਾਤਾ ਰਦਾ, ਢਾਈ ਇੱਟਾਂ ਦਾ ਗੈਪ ਦੇਤਾ ਬਈ ਆਪਾਂ ਦੋਨੇ ਜਾਲੀਆਂ ਦੇ ਵਿਚਾਲੇ। ਤਾਂ ਇੱਧਰ ਦੇਖੋ ਬਈ, ਆਹ ਲਾਤੇ ਰਦੇ ਆਲੇ ਦੁਆਲੇ ਜਾਲੀਆਂ ਦੇ।
ਆਹ ਚਲਾਤਾ ਬਾਈ ਨੇ ਉਤਲੇ ਰਦਿਆਂ ਦਾ ਕੰਮ, ਉੱਤੇ ਲਾ ਕੇ ਦੋ ਦੋ ਤਿੰਨ ਤਿੰਨ ਰਦੇ ਫਿਰ ਜਾਲੀਆਂ ਰੱਖਣਗੇ। ਆਹ ਦੇਖੋ ਬਈ, ਇੱਧਰ ਆ ਗਈ ਬਈ ਆਪਣੀ ਅਗਲੀ ਜਾਲੀ। ਆਹ ਬਈ ਇੱਕ ਵਾਰੀ ਚੈੱਕ ਕਰਦਾਗਾ ਲਾ ਕੇ ਵੀ ਸਾਈਜ਼ ਠੀਕ ਆ ਹਨਾ, ਕਿਤੋਂ ਬਾਅਦ ਘਾਟ ਤਾਂ ਨਹੀਂ ਹੈਗੀ। ਲੋ ਬਈ, ਜਮਾ ਪਰਫੈਕਟ ਆ ਕੰਮ। ਤਾਂ ਹੁਣ ਮਿਸਤਰੀ ਜੜੂਗਾ ਬਈ ਇਹਨੂੰ। ਲੋ ਬਈ ਦੇਖੋ ਫਿਰ, ਆਹ ਚੱਲ ਪਈ ਬਈ ਆਪਣੀ ਉਤਲੀ ਜਾਲੀ, ਆਹ ਧਰਤੀ ਬਾਈ ਨੇ। ਦੇਖੋ ਮਿੱਤਰੋ, ਤਾਂ ਜਿਵੇਂ ਬਈ ਆਹ ਜਾਲੀ ਲਾਈ ਆ ਐਵੇਂ ਇੱਧਰ ਲੱਗੂਗੀ, ਬਾਹਲਾ ਘੈਂਟ ਲੱਗੂ ਬਈ ਖੁੱਡਾ। ਆਹ ਜਾਲੀ ਤਾਂ ਕਰਤੀ ਸੈੱਟ, ਤਾਂ ਬਈ ਦੂਜੀ ਜਾਲੀ ਲੈਣ ਗਿਆ ਹੈਗਾ। ਇੱਧਰ ਆ ਗਈ ਬਈ ਆਪਣੀ ਦੂਜੀ ਜਾਲੀ। ਲਓ ਬਈ, ਆਹ ਕਰਤਾ ਮਿਸਤਰੀ ਨੇ ਸੈੱਟ, ਟਚਿੰਗ ਪੁਚਿੰਗ ਕਰਤੀ। ਹੁਣ ਆਊ ਬਈ ਇੱਧਰਲੀ ਜਾਲੀ। ਦੇਖਿਓ ਬਈ ਰੋਹ ਪੈਂਦਾ ਖੁੱਡੇ ਦਾ। ਆਹ ਜਾਲੀ ਵੀ ਲਗਭਗ ਲੱਗਣ ਵਾਲੀ ਆਪਣੀ, ਤਾਂ ਬਈ ਥੋੜੀ ਜੀ ਟਾਈਟ ਸੀ ਇਹ, ਆਜੂ ਲੋਟ ਕੰਮ ਲੋਟ ਆ ਬਈ। ਲਓ ਜੀ, ਲੱਗ ਗਈ ਇਹ ਵੀ। ਆ ਜਾਓ ਬਈ ਮਿੱਤਰੋ, ਹੁਣ ਤੁਹਾਨੂੰ ਅੰਦਰਲੇ ਪਾਸਿਓਂ ਦਿਖਾਉਂਦੇ ਆ ਬਈ ਅੰਦਰੋਂ ਡਿਜ਼ਾਈਨ ਦਾ ਕੀ ਫਾਇਦਾ ਆਪਾਂ ਨੂੰ। ਦੇਖੋ ਬਈ, ਤਾਂ ਬਈ ਆਹ ਦੋ ਜਾਲੀਆਂ ਲੱਗੀਆਂ ਤੇ ਇਹਦਾ ਡਿਜ਼ਾਈਨ ਦੇਖੋ ਬਈ, ਨਾ ਤਾਂ ਕੋਈ ਜਾਨਵਰ ਅੰਦਰ ਆਵੇ ਤੇ ਨਾ ਮੀਂਹ ਆਵੇ ਅੰਦਰ, ਐਵੇਂ ਦਾ ਡਿਜ਼ਾਈਨ ਆ। ਬਾਕੀ ਬਈ ਜਮਾ ਸੇਮ ਐਂ ਵਿਚਾਲੜੀ ਕੰਧ ਤੇ ਵੀ ਐਂ ਲੱਗਣਗੀਆਂ। ਤਾਂ ਫੇਰ ਦੇਖਿਓ ਬਈ, ਚੱਕੋ ਬਈ, ਇੱਧਰ ਬਾਈ ਨੇ ਜਾਲੀ ਦੇ ਉੱਤੇ ਧਰਤਾ ਖੰਭਾ, ਤਾਂ ਕਿ ਜਾਲੀ ਦੇ ਉੱਤੇ ਬਾਹਲਾ ਭਾਰ ਨਾ ਆਵੇ, ਜਾਲੀ ਟੁੱਟੇ ਨਾ, ਕਿਉਂਕਿ ਉੱਤੇ ਰਦੇ ਆਉਣਗੇ ਹਨਾ, ਤਾਂ ਕਰਕੇ ਧਰਿਆ। ਤੇ ਇੱਧਰ ਆ ਗਿਆ ਬਈ ਆਪਣਾ ਦੂਜਾ ਖੰਭਾ, ਇਹ ਵੀ ਜਮਾ ਐਂ ਲੱਗੂ ਜਿਵੇਂ ਉਧਰਲਾ ਲਾਇਆਗਾ। ਤਾਂ ਵੀਰੇ ਇਹਦੇ ਨਾਲ ਜਾਲੀਆਂ ਦਾ ਵੀ ਦੁੱਗਣਾ ਰੋਹ ਪੈਂਦਾਗਾ ਤੇ ਨਾਲੇ ਵੀਰੇ ਸੇਫਟੀ ਆ, ਜਾਲੀ ਟੁੱਟਦੀ ਨਹੀਂ ਹੈਗੀ। ਤਾਂ ਮਿੱਤਰੋ ਖੰਭੇ ਤਾਂ ਕਰਤੇ ਮਿਸਤਰੀ ਨੇ ਸੈੱਟ ਦੋਨੇ, ਹੁਣ ਇਹਦੇ ਉੱਤੇ ਲਾਉਣਗੇ ਰਦੇ ਇੱਟਾਂ ਦੇ। ਤਾਂ ਦੇਖੋ ਮਿੱਤਰੋ ਬਈ, ਦੋ ਰਦੇ ਲਾਤੇ ਤੇ ਤੀਜੇ ਰਦੇ ਦਾ ਕੰਮ ਚੱਲ ਰਿਹਾ। ਤੇ ਵੀਰੇ ਜਿਹੜੀ ਆਪਣੀ ਖੁੱਡੇ ਦੀ ਬਾਹਰਲੀ ਕੰਧ ਆ ਲਗਭਗ ਪੂਰੀ ਹੋਣ ਵਾਲੀ ਆ ਇਹ ਵੀ, ਬਸ ਆਹ ਰਹਿ ਗਏ, ਇਹ ਤੋਂ ਬਾਅਦ ਦੋ ਤਿੰਨ ਰਦੇ ਹੋਰ ਰਹਿ ਗਏ ਤਾਂ ਫਿਰ ਜਮਾ ਕੰਪਲੀਟ ਹੋ ਜੂਗੀ। ਤੇ ਬਾਕੀ ਬਾਈਆਂ ਨੂੰ ਹਨਾ ਪੂਰਾ ਕਰ ਲੈਣ ਦਿਓ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਆਹ ਕੰਧ ਬਾਹਰੋਂ ਕਿਵੇਂ ਲੱਗਦੀ ਆ ਜਦੋਂ ਪੂਰੀ ਹੋ ਗਈ। ਬਸ ਆਹ ਰਹਿ ਗਏ ਬਈ ਦੋ ਕੁ ਰਦੇ, ਲਾ ਲੈਣ ਦਿਓ ਬਾਈ ਨੂੰ, ਫਿਰ ਮਰਾਉਂਦੇ ਆ ਨਿਗਾਹ ਤੁਹਾਡੀ। ਤਾਂ ਮਿੱਤਰੋ ਬਾਹਰਲੀ ਕੰਧ ਹੋ ਗਈ ਪੂਰੀ, ਆਜੋ ਫਿਰ ਦਿਖਾਈਏ। ਦੇਖੋ ਬਈ ਫਿਰ ਟੈਂ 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 ਕਿਵੇਂ ਲੱਗਦਾ ਬਈ ਆਪਣਾ ਖੁੱਡਾ ਆਹ ਸਾਈਡ ਤੋਂ, ਕਿਵੇਂ ਲੱਗਦੀਆਂ ਨੇ ਜਾਲੀਆਂ। ਦੇਖੋ ਬਈ ਲੁੱਕ ਖੁੱਡੇ ਦੀ। ਬਾਕੀ ਆਜੋ ਇਧਰੋਂ ਦਿਖਾਉਣੇ ਹੈਗੇ ਤੁਹਾਨੂੰ ਅੰਦਰੋਂ। ਤੇ ਅੰਦਰ ਚੱਲ ਰਿਹਾ ਵੀਰੇ ਅੰਦਰਲੀਆਂ ਜਾਲੀਆਂ ਦਾ ਕੰਮ। ਅੰਦਰ ਵੀ ਲਾਤੀਆਂ ਬਾਈ ਨੇ ਜਾਲੀਆਂ ਦੋ, ਤੇ ਦੋ ਇਹਦੇ ਉੱਤੇ ਆਉਣਗੀਆਂ ਹੋਰ। ਤੇ ਮਿੱਤਰੋ ਜਾਲੀਆਂ ਆਪਾਂ ਲਾਈਆਂ ਨੇ ਇੱਕ ਦੂਜੀ ਦੇ ਆਮਣੋ ਸਾਹਮਣੇ, ਤਾਂ ਕਿ ਹਵਾ ਦੀ ਕ੍ਰੋਸਿੰਗ ਵਧੀਆ ਹੋਵੇ, ਇਧਰੋਂ ਹਵਾ ਵੜੇ ਤੇ ਉਧਰ ਨਿਕਲ ਜੇ। ਤੇ ਮਿੱਤਰੋ ਹੁਣ ਦੇਖੋ ਬਈ ਇਧਰੋਂ ਆਹ ਡਿਜ਼ਾਈਨ ਕਰਤਾ ਆਪਾਂ ਅੰਦਰਲੇ ਪਾਸੇ, ਆਹ ਖੁੱਡੇ ਦੇ ਅੰਦਰ ਕਰਤਾ ਆਹ ਡਿਜ਼ਾਈਨ, ਤੇ ਉਹ ਖੁੱਡੇ ਦੇ ਡਿਜ਼ਾਈਨ ਪਲੇਨ ਹੋ ਗਏ।
ਬਾਕੀ ਬਈ ਆਹ ਦੋ ਕੁ ਜਾਲੀਆਂ ਦਾ ਰਹਿ ਗਿਆ ਕੰਮ, ਲਾ ਲੈਣ ਦੋ ਬਾਈਆਂ ਨੂੰ, ਤੇ ਜਦੋਂ ਖੁੱਡਾ ਹੋ ਗਿਆ ਤਿਆਰ ਉਦੋਂ ਦਿਖਾਵਾਂਗੇ ਤੁਹਾਨੂੰ। ਬਾਕੀ ਬਈ ਦੱਬੀ ਆਉਂਦਾ ਕੰਮ ਨੂੰ, ਹੁਣ ਤਾਂ ਜਲਦੀ ਕਰ ਦੇਣਗੇ ਪੂਰਾ। ਤੇ ਆਪਾਂ ਜਾਣਾ ਬਈ ਹਨਾ ਬਾਜੀ ਤੇ, ਤੇ ਉਹ ਵੀ ਜ਼ਰੂਰੀ ਆ ਕੰਮ, ਤੇ ਬਾਈਆਂ ਨੂੰ ਕਰਨ ਦੋ ਕੰਮ, ਤੇ ਆਪਾਂ ਆ ਕੇ ਦੇਖਾਂਗੇ ਬਈ ਖੁੱਡਾ ਹਨਾ ਕਿੱਥੋਂ ਤੱਕ ਕਰਤਾ ਪੂਰਾ। ਤੇ ਜਾਲੀਆਂ ਤੁਸੀਂ ਦੇਖ ਹੀ ਲਈਆਂ ਆਪਾਂ ਕਿਵੇਂ ਲਾਈਆਂ ਨੇ, ਉਹ ਤੁਹਾਨੂੰ ਦਿਖਾਤੀਆਂ ਬਈ ਬਾਹਰਲੀਆਂ ਜਾਲੀਆਂ ਵੀ। ਤੇ ਆਹ ਚੱਕੋ ਬਈ, ਇੱਧਰ ਲਾਤੀ ਇੱਕ ਹੋਰ ਜਾਲੀ। ਤਾਂ ਮਿੱਤਰੋ ਚਾਰ ਚਾਰ ਜਾਲੀਆਂ ਲੱਗਣ ਤੋਂ ਬਾਅਦ ਆਪਣਾ ਖੁੱਡਾ ਕਿਵੇਂ ਲੱਗ ਰਿਹਾ, ਆਹ ਗੱਲ ਪੱਕਾ ਦੱਸਿਓ। ਬਾਕੀ ਬਈ ਇੱਧਰ ਦੇਖ ਲਓ, ਸਾਰਾ ਖੁੱਡਾ ਵਧੀਆ ਹਵਾਦਾਰ ਬਣਾਤਾ, ਸਾਰੇ ਪਾਸੇ ਜਾਲੀਆਂ ਲਾਤੀਆਂ ਆਪਾਂ। ਇੱਧਰ ਮਿੱਤਰੋ ਇੱਟਾਂ ਵੀ ਮੰਗਾ ਲੀਆਂ, ਇੱਟਾਂ ਲਾ ਗਿਆ ਬਾਈ ਇਹਦਾ ਬਈ ਕੱਲ ਨੂੰ ਲਾਵਾਂਗੇ ਫਰਸ਼ ਆਪਣੇ ਦਰਵਾਜ਼ੇ ਦੇ ਅੰਦਰ। ਤਾਂ ਮਿੱਤਰੋ ਆਪਣਾ ਖੁੱਡਾ ਬਈ ਜਮਾ ਤਿਆਰ ਹੋਣ ਵਾਲਾ, ਬਸ ਅੱਧੀ ਕੁ ਕੰਧ ਰਹਿ ਗਈ, ਹੁਣ ਖੜੀ ਕਰ ਦੇਣਗੇ ਬਾਈ, ਤਾਂ ਕੰਧਾਂ ਦਾ ਕੰਮ ਹੋ ਜੂ ਖਤਮ। ਇਸ ਤੋਂ ਬਾਅਦ ਪਊਗੀ ਛੱਤ, ਤੇ ਆਪਾਂ ਜਾਣਾ ਸਵੇਰੇ ਜਲਦੀ ਬਾਜੀ ਤੇ, ਆ ਕੇ ਦੇਖਾਂਗੇ ਛੱਤ ਦਾ ਕੰਮ। ਮਿੱਤਰੋ ਇੱਧਰ ਆ ਗਈ ਬਈ ਮਿੱਟੀ, ਤੇ ਬਈ ਆਪਾਂ ਵੀ ਪਹੁੰਚ ਗਏ, ਤੇ ਬਾਈਆਂ ਨੇ ਛੱਤ ਦਿੱਤੀ ਪਾ ਬਈ। ਦੇਖੋ ਇੱਧਰ ਤਾਂ ਬਈ ਮਿੱਟੀ ਪਾਈ ਜਾਂਦੇ ਨੇ ਪੰਨਾ ਪਾ ਕੇ, ਥੱਲੇ ਬਈ ਬਾਲੀਆਂ ਪਾ ਕੇ ਉੱਤੇ ਟਾਈਲਾਂ ਦੀ ਛੱਤ ਪਾਈ ਆ, ਟਾਈਲਾਂ ਦੇ ਉੱਤੇ ਕੀਤਾ ਪਲਸਤਰ, ਪਲਸਤਰ ਦੇ ਉੱਤੇ ਪਾਇਆ ਪੰਨਾ, ਤੇ ਹੁਣ ਪਾਈ ਜਾਂਦੇ ਨੇ ਮਿੱਟੀ। ਬਾਕੀ ਬਾਈਆਂ ਨੂੰ ਮਿੱਟੀ ਪਾ ਲੈਣ ਦਿਓ, ਕੰਮਕਾਰ ਨਿਬੇੜ ਲੈਣ ਦਿਓ, ਫਿਰ ਤੁਹਾਨੂੰ ਖੁੱਡਿਆਂ ਦਾ ਸ਼ੌਂਕ ਕਰਾਵਾਂਗੇ ਬਈ ਚੰਗੀ ਤਰ੍ਹਾਂ। ਤਾਂ ਮਿੱਤਰੋ ਛੱਤ ਦਾ ਕੰਮ ਆਲਮੋਸਟ ਕੰਪਲੀਟ ਹੋ ਗਿਆ ਬਈ, ਸਾਰੀ ਛੱਤ ਪੈ ਗਈ, ਮਿੱਟੀ ਵੀ ਪਾਤੀ, ਤੇ ਹੁਣ ਬਈ ਸਫਾਈ ਕਰੀ ਜਾਂਦੇ ਨੇ ਸਾਰੀ ਛੱਤ ਦੀ। ਤਾਂ ਇਧਰੋਂ ਦੇਖੋ ਬਈ, ਇਧਰੋਂ ਤਾਂ ਕਰਤੀ ਸਫਾਈ, ਬਸ ਆ ਰਹਿ ਗਿਆ ਥੋੜਾ ਜਿਹਾ, ਫਿਰ ਦਿਖਾਉਂਦੇ ਆ। ਆ ਜਾਓ ਬਈ ਮਿੱਤਰੋ, ਹੁਣ ਦਿਖਾਉਂਦੇ ਆ ਤੁਹਾਨੂੰ ਖੁੱਡੇ, ਖੁੱਡਿਆਂ ਦਾ ਸ਼ੌਂਕ ਕਰਵਾਉਂਦੇ ਆ ਬਈ। ਕੰਪਲੀਟ ਹੋ ਗਏ, ਆਪਾਂ ਗਏ ਹੋਏ ਸੀ ਬਾਹਰ, ਤੇ ਦੇਖੋ ਵੀਰੇ ਆ ਹੋ ਗਏ ਆਪਣੇ ਖੁੱਡੇ ਤਿਆਰ ਮਿੱਤਰੋ। ਇਧਰੋਂ ਦੇਖੋ ਬਈ, ਪਹਿਲਾਂ ਤਾਂ ਢਾਈ ਢਾਈ ਫੁੱਟ ਦੇ ਗੇਟ ਛੱਡੇ ਨੇ ਦੋਨੇ ਖੁੱਡਿਆਂ ਦੇ, ਤੇ ਪੰਜ ਫੁੱਟ ਉੱਚੇ ਨੇ ਗੇਟ, ਤੇ ਬਾਕੀ ਅੰਦਰੋਂ ਨੇ ਛੇ ਫੁੱਟ ਚੌੜੇ ਦੋਨੇ, ਬਾਰਾਂ ਫੁੱਟ ਚੜਾਈ ਆ ਸਾਰੇ ਹਨਾ ਏਰੀਏ ਦੀ, ਤੇ ਨੌ ਫੁੱਟ ਅੱਗੇ ਨੂੰ ਆ। ਤਾਂ ਹੁਣ ਦਿਖਾਉਂਦੇ ਆ ਬਈ ਤੁਹਾਨੂੰ ਅੰਦਰੋਂ ਖੁੱਡੇ, ਫਿਰ ਦਿਖਾਵਾਂਗੇ ਤੁਹਾਨੂੰ ਛੱਤ। ਪਹਿਲਾਂ ਤਾਂ ਇਧਰੋਂ ਦੇਖੋ ਬਈ, ਆਹ ਖੁੱਡਾ ਦੇਖੋ ਮਿੱਤਰੋ, ਇੱਧਰ ਲੱਗੀਆਂ ਜਾਲੀਆਂ ਚਾਰ, ਇੱਕ ਸਾਹਮਣੇ ਜਾਲੀ ਤੇ ਉੱਤੇ ਚਾਰ ਪਾਈਪਾਂ, ਤੇ ਚਾਰ ਲੱਗੀਆਂ ਇੱਧਰ, ਉੱਤੇ ਪਾਤੇ ਇੱਧਰ ਖੰਭੇ ਤੇ ਇੱਧਰ ਵੀ ਖੰਭੇ। ਤੇ ਆਹ ਜਾਲੀਆਂ ਦਾ ਡਿਜ਼ਾਈਨ ਦਿੱਤਾ ਅੰਦਰੋਂ ਪਲੇਨ, ਚਾਰਾਂ ਦਾ ਇੱਧਰ ਤੇ ਚਾਰਾਂ ਦਾ ਇੱਧਰ। ਤੇ ਬਾਕੀ ਵੀਰੇ ਇੱਧਰ ਛੱਤ ਦੇਖੋ, ਛੱਤ 'ਚ ਪਾ ਕੇ ਬਾਲੀਆਂ ਤੇ ਉੱਤੇ ਪਾਤੀਆਂ ਟਾਈਲਾਂ, ਟਾਈਲਾਂ ਦੇ ਵਿਚਾਲੇ ਵੀਰੇ ਜਿਹੜੀ ਕਲੀ ਹੁੰਦੀ ਆ ਉਹ ਭਰੀ ਆ ਗਿੱਲੀ ਕਰਕੇ, ਤੇ ਉਸ ਤੋਂ ਬਾਅਦ ਵੀਰੇ ਉੱਤੇ ਸੀਮੈਂਟ ਨਾਲ ਪਲਾਸਟਰ ਕਰਕੇ ਮਿੱਟੀ ਪਾਈ ਆ ਪੰਨਾ ਪਾ ਕੇ ਹਨਾ। ਤਾਂ ਵੀਰੇ ਆਹ ਤਾਂ ਦੇਖੋ ਆਪਣਾ ਪਹਿਲਾ ਖੁੱਡਾ ਗਾ, ਥੱਲੇ ਦੋ ਰਦੇ ਲਾਤੇ, ਆਹ ਲਾਤੀ ਵਿੰਡੋ ਸ਼ੀਸ਼ੇ ਵਾਲੀ। ਤੇ ਹੁਣ ਦਿਖਾਉਂਦੇ ਆ ਬਈ ਇਧਰੋਂ, ਇਧਰੋਂ ਦੇਖੋ, ਇਧਰੋਂ ਆਹ ਡਿਜ਼ਾਈਨ ਬਈ ਐਂ ਲੱਗਦਾ, ਉੱਤੇ ਲਾਤੇ ਖੰਬੇ ਤੇ ਇੱਧਰ ਪੈ ਗਈਆਂ ਬਾਲੀਆਂ ਤੇ ਉਧਰ ਲਾਤਾ ਪੰਤਾਲਾ। ਤਾਂ ਪਿੱਛੇ ਹਟ ਕੇ ਦਿਖਾਉਨੇ ਆ। ਦੇਖੋ ਮਿੱਤਰੋ, ਫਿਰ ਇਧਰੋਂ ਵੀ ਬਹੁਤ ਜ਼ਿਆਦਾ ਘੈਂਟ ਲੱਗਦੇ ਆ ਬਈ, ਇਧਰੋਂ ਤਾਂ ਖੁੱਡੇ ਬਹੁਤ ਸੋਹਣੇ ਲੱਗਦੇ ਨੇ। ਤੇ ਆਜੋ ਹੁਣ ਉਧਰਲੇ ਪਾਸਿਓਂ ਦਿਖਾਉਨੇ ਆ। ਗੱਲਬਾਤ ਬਣ ਗਈ। ਤੇ ਐਵੇਂ ਬਈ ਜੰਗਲਾ ਲਾਤਾ, ਇੱਧਰ ਵਿੰਡੋ ਲਾਤੀ ਆਹ ਖੁੱਡੇ ਦੇ, ਤਾਂ ਵਿੰਡੋਆਂ ਦੋਨੇ ਸੇਮ ਰੱਖੀਆਂ ਨੇ ਆਪਾਂ ਪੱਥਰਾਂ ਦੇ ਜਮਾ ਨਾਲ ਨਾਲ, ਐਵੇਂ ਉਧਰ। ਤੇ ਜਿਹੜੇ ਰਹੇ ਆ ਗਾਡਰਾਂ ਦੀ ਗੱਲ, ਆਹ ਗਾਡਰ ਬਈ ਆਪਾਂ ਵੱਢ ਦਾਂਗੇ ਕਟਰ ਨਾਲ। ਆ ਪੁਰਾਣੇ ਗਾਡਰ ਸੀ, ਆਪਾਂ ਕੰਮ ਲੈ ਲੇ ਛੱਤ ਦੇ ਵਿੱਚ, ਇਹਨਾਂ ਨੂੰ ਕੱਟ ਦਾਂਗੇ ਬਈ, ਤਾਂ ਜਮਾ ਐਨ ਬਰਾਬਰ ਹੋ ਜਾਊਗਾ। ਤੇ ਉਸ ਤੋਂ ਬਾਅਦ ਦੇਖੋ ਬਈ ਆਹ ਡਿਜ਼ਾਈਨ, ਆਹ ਡਿਜ਼ਾਈਨ ਦਿੱਤਾ ਆਪਾਂ, ਆਹ ਦੇਖੋ ਐਂ ਜਾਂਦਾ ਵਿੱਚ ਹਨਾ ਐ। ਤੇ ਇਹਦੇ ਵਿੱਚ ਆਪਾਂ ਰੰਗ ਭਰਾਂਗੇ ਚਿੱਟਾ ਤੇ ਇੱਟਾਂ ਤੇ ਕਰਾਂਗੇ ਲਾਲ ਰੰਗ, ਬਹੁਤ ਸੋਹਣਾ ਲੱਗੂ ਬਈ ਹਨਾ ਜਦੋਂ ਰੰਗ ਹੋ ਗਿਆ ਖੁੱਡਾ। ਤੇ ਆ ਜਾਓ ਦੂਜਾ ਖੁੱਡਾ ਦਿਖਾਉਂਦੇ ਆ। ਤੇ ਅੰਦਰੋਂ ਦੇਖੋ ਬਈ ਹਨਾ ਸਫਾਈ ਕਰਤੀ। ਤੇ ਇੱਧਰ ਦੇਖੋ ਬਈ ਆਹ ਜਾਲੀਆਂ ਦਾ ਡਿਜ਼ਾਈਨ ਦੇਤਾ ਇੱਧਰ ਨੂੰ ਆਹ ਖੁੱਡੇ 'ਚ ਹਨਾ, ਕਿਉਂਕਿ ਆਹ ਖੁੱਡੇ ਦਾ ਡਿਜ਼ਾਈਨ ਇੱਕੋ ਜਿਹਾ ਹੋ ਗਿਆ ਬਈ ਹਨਾ, ਇਧਰੋਂ ਪਲੇਨ ਹੋ ਗਿਆ ਤਾਂ ਤਾਂ ਕਰਕੇ ਫਿਰ ਆਹ ਜਾਲੀਆਂ ਦਾ ਡਿਜ਼ਾਈਨ ਇੱਧਰ ਨੂੰ ਦੇਤਾ। ਦੇਖੋ ਚਾਰ ਜਾਲੀਆਂ ਤੇ ਇੱਕ ਜਾਲੀ ਸਾਹਮਣੇ ਤੇ ਚਾਰ ਪੈਪਾਂ। ਤੇ ਛੱਤ ਨੂੰ ਕਰਾਂਗੇ ਆਪਾਂ ਰੰਗ, ਤੇ ਜਦੋਂ ਖੁੱਡਾ ਰੰਗ ਕਰਿਆ, ਛੱਤ ਜਿਹੜੀ ਆਹ ਟਾਈਲਾਂ ਨੇ ਇਹਨਾਂ ਤੇ ਕਰ ਦਾਂਗੇ ਲਾਲ ਰੰਗ, ਬਾਲੀਆਂ ਤੇ ਚਿੱਟਾ ਤੇ ਗਾਡਰ ਤੇ ਕਾਲਾ। ਤੇ ਆਜੋ ਹੁਣ ਤੁਹਾਨੂੰ ਉੱਤੋਂ ਦਿਖਾਉਨੇ ਆ ਛੱਤ। ਦੇਖੋ ਮਿੱਤਰੋ, ਫਿਰ ਪਾ ਕੇ ਮਿੱਟੀ ਚੰਗੀ ਤਰ੍ਹਾਂ ਕੁੱਟਤੀ ਤੇ ਪੰਤਾਲਾ ਦੇਤਾ ਇੱਕ ਸਾਈਡ ਤੇ, ਉਹ ਖੂੰਜੇ 'ਚ ਉਧਰ ਪੰਤਾਲਾ ਗਾ। ਤੇ ਬਈ ਆਹ ਛੱਤ ਨੂੰ ਆਪਾਂ ਲਿਪ ਦਾਂਗੇ ਤੇ ਬਾਕੀ ਚਿਉਣ ਦੇ ਕੋਈ ਚਾਂਸ ਨਹੀਂ ਹੈਗੇ। ਥੱਲੇ ਪਹਿਲਾਂ ਟਾਈਲਾਂ ਨੇ, ਫਿਰ ਸੀਮੈਂਟ ਨਾਲ ਲਿਪਿਆ ਹੋਇਆਗਾ, ਫਿਰ ਵੀਰੇ ਪੰਨਾਗਾ, ਉਸ ਤੋਂ ਬਾਅਦ ਉੱਤੇ ਮਿੱਟੀ ਆ, ਤਾਂ ਤਿੰਨ ਚਾਰ ਲੇਅਰਾਂ ਨੇ। ਬਾਕੀ ਬਈ ਰਹੀ ਹੁਣ ਇਹਨਾਂ ਦੇ ਗੇਟਾਂ ਦੀ ਗੱਲ, ਗੇਟ ਲਵਾਵਾਂਗੇ ਆਪਾਂ ਇਹਨਾਂ ਦੇ ਲੱਕੜ ਦੇ ਤੇ ਵਿੱਚ ਲਵਾਵਾਂਗੇ ਦੋਨੇ ਗੇਟਾਂ ਦੇ ਜਾਲੀ। ਤੇ ਜਦੋਂ ਬਣਨਗੇ ਗੇਟ ਉਦੋਂ ਦੇਖਿਓ, ਲੱਕੜ ਦੇ ਲੱਗਣਗੇ ਗੇਟ ਤੇ ਇੱਟਾਂ ਤੇ ਹੋਊ ਲਾਲ ਰੰਗ ਤੇ ਵਿਚਾਲੇ ਸੀਮੈਂਟ ਵਾਲੀ ਜਗ੍ਹਾ ਤੇ ਭਰਿਆ ਜਾਊ ਚਿੱਟਾ। ਖੁੱਡੇ ਕੀ ਖੁੱਡੇ ਲੱਗਣਗੇ ਨਾ, ਨਿਆਰਾ ਆਜੂ ਬਈ। ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਜਗ੍ਹਾ ਹੋ ਗਈਆਂ ਛਾਤਰੀ ਵਾਲੀਆਂ। ਬਹੁਤ ਸੋਹਣਾ ਲੱਗੂ ਬਈ ਆਪਣਾ Setup ਤੇ ਬੱਚੇ ਵੀ ਬਹੁਤ ਛੇਤੀ ਹਨਾ ਲੱਗ ਜਿਆ ਕਰਨਗੇ, ਕਿਧਰੇ ਭੱਜਣੇ ਨਹੀਂ ਹੈਗੇ। ਬਾਕੀ ਬਈ ਤੁਸੀਂ ਸਾਰੇ ਜਾਣਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਲੱਗਦੇ ਨੇ ਆਪਣੇ ਨਵੇਂ ਖੁੱਡੇ, ਕਿਵੇਂ ਲੱਗਦਾ ਆਪਣਾ ਨਵਾਂ Setup ਛੱਤ ਦੇ ਉੱਤੇ ਤਿਆਰ ਕੀਤਾ ਹੋਇਆ। ਤਾਂ ਮਿੱਤਰੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਈ, ਆਪਣੇ ਖੁੱਡੇ ਦੀ ਛੱਤ ਪੈ ਗਈ, ਖੁੱਡੇ ਹੋ ਗਏ ਤਿਆਰ। ਬਾਕੀ ਆ ਜਾਓ ਹਾਈਲਾਈਟ ਦੇਖ ਲਓ।